ਸਨਮਾਨਯੋਗ ਸਾਧ ਸੰਗਤ ਜੀ, ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ। ਆਓ ਆਪਾਂ ਅੱਜ ਗੁਰੂ ਨਾਨਕ ਸਾਹਿਬ ਜੀ ਪਾਤਸ਼ਾਹ ਜੀ ਦੇ ਪਿਆਰ ਵਿੱਚ ਗੁਰੂ ਜੀ ਦੇ ਬਾਲ ਚੋਜ ਤੇ ਮਹਾਰਾਜ ਨੇ ਆਪਣੀ ਉਮਰ ਦੇ ਜੋ 32 ਸਾਲ ਗੁਰੂ ਜੀ ਨੇ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਬਤੀਤ ਕੀਤੇ ਆ, ਉਹਦੇ ਵਿੱਚ ਕੀ ਕੁਝ ਵਾਪਰਿਆ, ਪ੍ਰੇਮ ਸਹਿਤ ਸਰਵਣ ਕਰੀਏ ਜੀ। ਜਦੋਂ ਮਹਾਰਾਜ 1 ਮਹੀਨੇ ਦੇ ਹੋਏ, ਗੁਰੂ ਸਾਹਿਬ ਜੀ ਉਹਨਾਂ ਦੀ ਉਮਰ ਸਿਰਫ 1 ਮਹੀਨੇ ਹੋਈ ਆ, ਤੇ ਉਦੋਂ ਵੀ ਜੇ ਕੋਈ ਆਵਾਜ਼ ਮਾਰਦਾ, ਮਹਾਰਾਜ ਉਹਦੇ ਵੱਲ ਨੀਝ ਲਾ ਕੇ ਦੇਖਣ ਲੱਗ ਪੈਂਦੇ। ਪਰ ਉਹ ਸ਼ਬਦ ਹੈ ਨਾ, ਕਿਹੜਾ ਝੱਲੇ ਗੁਰੂ ਕੀ ਝੱਲ। ਹਰ ਕੋਈ ਨਮਸਕਾਰ ਕਰਕੇ ਮਹਾਰਾਜ ਨੂੰ ਅੱਗੇ ਤੁਰ ਜਾਂਦਾ। ਕਈਆਂ ਦੀਦਾਰ ਪਾ ਕੇ ਆਪਣੇ ਸਰੀਰ ਵਿੱਚ ਨਵਾਂ ਰਸ ਭਰ ਲਿਆ ਮਹਾਰਾਜ ਜੀ ਦੇ। ਰੋਗੀ ਜੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਮਹਾਰਾਜ ਜੀ ਦੇ, ਤੇ ਉਦੋਂ ਅਰੋਗ ਹੋ ਜਾਂਦੇ, ਤੰਦਰੁਸਤ ਹੋ ਜਾਂਦੇ। ਦੇਖੋ ਜੀ, ਮਹਾਰਾਜ ਨਦਰੀ ਨਦਰ ਨਿਹਾਲ ਜੋ ਕਰਨ ਆਏ ਆ ਸਾਰਿਆਂ ਨੂੰ। ਫਿਰ 3 ਮਹੀਨਿਆਂ ਦੀ ਜਦੋਂ ਉਮਰ ਹੋਈ ਆ ਮਹਾਰਾਜ ਜੀ, 3 ਕੁ ਮਹੀਨਿਆਂ ਦੇ ਹੋਏ ਆ, ਤਾਂ ਗਰਦਨ ਟਿਕਾ ਕੇ ਬੈਠ ਜਾਂਦੇ। ਇੰਜ ਪ੍ਰਤੀਤ ਹੁੰਦਾ ਜਿਵੇਂ ਕਿਸੇ ਸੋਚ ਨੇ ਨਾ ਵੀ ਉਹਨਾਂ ਦੇ ਅੰਦਰ ਬਹੁਤ ਗੰਭੀਰਤਾ ਸੀ। ਆਮ ਕਰਕੇ ਆਪਾਂ ਬੱਚਾ ਵੇਖਦੇ ਹਾਂ, ਉਹ ਇੰਨੀ ਜਲਦੀ ਇਹ ਸਭ ਕੁਝ ਨਹੀਂ ਕਰ ਸਕਦਾ। 4 ਮਹੀਨਿਆਂ ਦੇ ਹੋਏ ਮਹਾਰਾਜ ਜੀ ਦੇ ਮਾਤਾ ਤ੍ਰਿਪਤਾ ਜੀ ਨੇ ਛੋਟੀ ਜਿਹੀ ਝੱਗੀ ਪਾਈ ਹੈ, ਬਹੁਤ ਸੁੰਦਰ ਲੱਗ ਰਹੇ ਆ ਮਹਾਰਾਜ। ਫਿਰ 6 ਮਹੀਨਿਆਂ ਦੇ ਹੋਏ, ਅੱਗੋਂ ਹੁੰਗਾਰਾ ਵੀ ਦਿੰਦੇ ਆ ਜੇ ਕੋਈ ਬੁਲਾਉਂਦਾ। 7 ਮਹੀਨਿਆਂ ਦੇ ਚੌਂਕੜੀ ਮਾਰ ਕੇ ਮਹਾਰਾਜ ਬੈਠ ਜਾਂਦੇ ਆ। ਕੋਈ ਇਹਨਾਂ ਨੂੰ ਫਿਰ ਤਪਸਵੀ ਕਹਿੰਦਾ ਜੀ, ਕੋਈ ਜੋਗੀ ਕਹਿੰਦਾ। 8 ਮਹੀਨਿਆਂ ਦੇ ਹੋਏ ਮੇਰੇ ਗੁਰਦੇਵ ਜੀ ਬੀਰ ਆਸਣ ਲਾ ਕੇ ਮਹਾਰਾਜ ਸਜ ਜਾਂਦੇ ਆ ਜੀ। ਦੇਖੋ ਜੀ, ਇਹਨਾਂ ਪ੍ਰਿੰਸੀਪਲ ਸਤਵੀਰ ਸਿੰਘ ਜੀ ਨੇ ਬੜਾ ਸੁੰਦਰ, ਬੜੀ ਖੋਜ ਕਰਕੇ ਇਹ ਨਾ ਉਹਨਾਂ ਨੇ ਇੱਕ ਕਿਤਾਬ ਲਿਖੀ ਗੁਰੂ ਨਾਨਕ ਸਾਹਿਬ ਜੀ ਦੇ ਪਿਆਰ ਵਿੱਚ। ਕਹਿੰਦੇ ਮਹਾਰਾਜ ਇੱਕ ਗੋਡੇ ਦੀ ਟੇਕ ਨਾਲ ਕਿੰਨਾ ਕਿੰਨਾ ਚਿਰ ਮਹਾਰਾਜ ਪਾਤਸ਼ਾਹ ਜੀ ਬੈਠੇ ਰਹਿੰਦੇ। ਤੇ 9 ਮਹੀਨਿਆਂ ਦੇ ਹੋਏ ਸੀ ਜਦੋਂ ਪਾਤਸ਼ਾਹ ਜੀ ਤੁਰਨ ਲੱਗ ਗਏ ਸੀ, ਤੇ ਮੁਖ ਤੋਂ ਨਾ ਬਾਬਾ ਬਾਬਾ ਇਹ ਵੀ ਸ਼ਬਦ ਮਹਾਰਾਜ ਕਹਿੰਦੇ ਸੀ। ਤੇ ਜਦੋਂ 1 ਸਾਲ ਦੇ ਹੋ ਗਏ, ਪੂਰਾ ਸਾਵਧਾਨੀ ਨਾਲ ਤੁਰਨ ਲੱਗੇ, ਕਿਉਂਕਿ ਬੱਚਾ ਜਿਵੇਂ ਪਹਿਲਾਂ ਰਿੜਦਾ, ਹੌਲੀ ਹੌਲੀ ਫਿਰ ਪੂਰਾ ਤੁਰਨਾ ਸਿੱਖਦਾ। ਤੇ 1 ਸਾਲ ਦੇ ਹੋ ਕੇ ਮਹਾਰਾਜ ਪੂਰੇ ਤੁਰਨ ਲੱਗ ਗਏ ਸੀ ਦੀਨ ਦੁਨੀ ਦੇ ਪਾਤਸ਼ਾਹ ਜੀ। ਤੇ ਜਦੋਂ 1.5 ਕੁ ਸਾਲ ਦੀ ਉਮਰ ਹੋਈ ਆ, ਤੇ ਜਦੋਂ ਫਿਰ ਬੋਲਣ ਨਾ, ਵਾਹਿਗੁਰੂ ਵਾਹਿਗੁਰੂ ਹੀ ਬੋਲਣ। ਮਹਾਰਾਜ ਜਿਵੇਂ ਬੱਚੇ ਆਪਾਂ ਵੇਖਦੇ ਹਾਂ ਬੋਲਣਾ ਸਿੱਖਦੇ ਆ, ਪਹਿਲਾਂ ਸ਼ਬਦ ਕੋਈ ਮਾਂ, ਕੋਈ ਕੋਈ ਸ਼ਬਦ ਬੋਲਦਾ, ਪਰ ਗੁਰੂ ਸਾਹਿਬ ਜੀ ਨੇ ਜਿਹੜੇ ਸ਼ਬਦ ਬੋਲੇ ਆ ਉਹ ਇਲਾਹੀ ਜੋਤ ਸੀ ਤੇ ਉਹਨਾਂ ਦੇ ਬੋਲ ਵੀ ਇਲਾਹੀ ਹੋਏ ਜੀ। ਵਾਹਿਗੁਰੂ ਵਾਹਿਗੁਰੂ ਉਹਨਾਂ ਨੇ ਬੋਲਿਆ। 2 ਸਾਲ ਦੇ ਹੋਏ, ਬੱਚਿਆਂ ਦੇ ਨਾਲ ਕਦੇ ਬਾਹਰ ਖੇਡਣ ਵੀ ਚਲੇ ਜਾਂਦੇ।
ਪਰ ਖੇਡਾਂ ਵੀ ਬੜੀਆਂ ਅਚਰਜ, ਜਿਹੜੀਆਂ ਆਪਣੇ ਦੁਨਿਆਵੀ ਲੋਕਾਂ ਦੇ ਸਮਝ 'ਚ ਨਹੀਂ ਆ ਸਕਦੀਆਂ। ਬੱਚਿਆਂ ਨੂੰ ਇਹੋ ਜਿਹੀਆਂ ਨਸੀਹਤਾਂ ਦੇਣੀਆਂ ਕਿ ਬੱਚਿਆਂ ਦੇ ਮਾਪੇ ਨਸੀਹਤ ਦੇਣ ਵਾਲੇ ਨੂੰ ਦੇਖਣ ਆਉਂਦੇ ਵੀ ਬਾਬਾ ਜੀ ਦੀਆਂ ਖੇਡਾਂ ਹੀ ਅਚਰਜ ਆ। ਹਿੰਦੂ ਆਖੇ ਧੰਨ ਗੋਬਿੰਦ, ਕਿੰਨੇ ਸੋਹਣੇ ਬਚਨ ਬੋਲਦੇ ਆ। ਇਹ ਤਾਂ ਕੋਈ ਪਟਵਾਰੀ ਦਾ ਜਿਹੜਾ ਪੁੱਤਰ ਆ, ਪਰਮੇਸ਼ਰ ਦਾ ਰੂਪ ਹੀ ਲੱਗਦਾ। ਤੇ ਮੁਸਲਮਾਨ ਜੇ ਦਰਸ਼ਨ ਕਰਦਾ ਬਾਬੇ ਦੇ, ਕਹਿ ਦੇਣਾ ਵਾਹ ਖੁਦਾ ਤੇਰੀ ਪੈਦਾਇਸ਼ ਕੈਸਾ ਖੂਬਸੂਰਤ, ਕਿੰਨੇ ਸੋਹਣੇ ਬਚਨ ਆ ਇਹਨਾਂ ਦੇ। ਮਾਤਾ ਤ੍ਰਿਪਤਾ ਦਾ ਪੁੱਤਰ ਆ ਇਹ, ਤੇ ਮਹਿਤਾ ਕਾਲੂ ਜੀ ਦਾ ਫਰਜ਼ੰਦ ਆ, ਕਿੰਨਾ ਸੋਹਣਾ ਬਚਨ ਬੋਲਦਾ ਹੈ। ਭਾਵ ਕੀ ਮੇਰੇ ਕਹਿਣ ਦਾ ਇਹ ਆ ਸੰਗਤ ਜੀ, ਉੱਥੇ ਮਹਾਰਾਜ ਨੇ ਅਨੇਕਾਂ ਹੀ ਕੌਤਕ ਕੀਤੇ ਆ। ਛੋਟੀ ਉਮਰੇ ਹੀ ਗੁਰੂ ਨਾਨਕ ਦੇਵ ਜੀ ਦੀਆਂ ਆਦਤਾਂ ਬਜ਼ੁਰਗਾਂ ਵਾਲੀਆਂ ਸੀ। ਜੇ ਉਹ ਕਦੇ ਘਰੋਂ ਬਾਹਰ ਵੀ ਜਾਂਦੇ, ਨਾ ਹੀ ਆਮ ਮੁੰਡਿਆਂ ਵਿੱਚ ਖੇਡਦੇ, ਹਰ ਗੱਲ ਨਾਲੋਂ ਰੱਬ ਦੀ ਯਾਦ ਨੂੰ ਚੰਗਾ ਸਮਝਦੇ। ਹੈ ਵੀ ਇਹ, ਜੇਕਰ ਬੰਦੇ ਨੂੰ ਰੱਬ ਦੀ ਯਾਦ ਮਿਲ ਜਾਵੇ ਤਾਂ ਉਹਦੀਆਂ ਸਾਰੀਆਂ ਮੁਸ਼ਕਲਾਂ ਦਾ ਹੀ ਹੱਲ ਹੋ ਜਾਂਦਾ ਹੈ। ਤਾਂ ਉਦੋਂ ਫਿਰ ਗੁਰੂ ਨਾਨਕ ਸਾਹਿਬ ਜੀ ਬਿਨਾਂ ਬੁਲਾਇਆਂ ਨਹੀਂ ਸੀ ਬੋਲਦੇ ਹੁੰਦੇ, ਪਰ ਹਾਂ ਜਿਹੜਾ ਵੀ ਕੋਈ ਕੰਮ ਮਾਪੇ ਕਰਨ ਲਈ ਕਹਿ ਦਿੰਦੇ ਸੀ ਉਹਨੂੰ ਪੂਰੇ ਦਿਲ ਨਾਲ ਕਰਦੇ ਸੀ। ਪਰ ਸੁਭਾਅ ਇਹਨਾਂ ਦਾ ਇੰਨਾ ਜ਼ਿਆਦਾ ਦਾਨੀ ਸੀ। ਇੱਕ ਦਿਨ ਨਾ ਬੜਾ ਘਰ ਵਿੱਚ ਕੀਮਤੀ ਲੋਟਾ ਸੀ, ਉਹ ਕਿਸੇ ਫਕੀਰ ਬੰਦੇ ਨੂੰ ਦੇ ਆਏ, ਕਿਉਂਕਿ ਲੋੜਵੰਦਾਂ ਨੂੰ ਦੇ ਕੇ ਆਪ ਇੰਨੇ ਖੁਸ਼ ਹੁੰਦੇ ਸੀ। ਗੁਰਸਿੱਖ ਪਿਆਰਿਓ, ਇੱਕ ਗੱਲ ਇੱਥੇ ਹੋਰ ਯਾਦ ਰੱਖਿਓ, ਤਲਵੰਡੀ ਦੇ ਨਾ ਆਲੇ ਦੁਆਲੇ ਨਨਕਾਣਾ ਸਾਹਿਬ ਜਿਹਨੂੰ ਆਪਾਂ ਅੱਜ ਕਹਿੰਦੇ ਹਾਂ, ਘਣਾ ਜੰਗਲ ਸੀ ਸੰਘਣਾ, ਤੇ ਉੱਥੇ ਤਪੀ ਤੇ ਸੰਤ ਮਹਾਂਪੁਰਖ ਆ ਕੇ ਆਪਦਾ ਡੇਰਾ ਕਰ ਲੈਂਦੇ ਹੁੰਦੇ ਸੀ, ਕਿਉਂਕਿ ਉਹਨਾਂ ਨੂੰ ਚਾਹੀਦੀ ਹੁੰਦੀ ਸੀ ਇਕਾਂਤ, ਉਹਦੇ ਨਾਲ ਭਗਤੀ 'ਚ ਵਿਘਨ ਨਹੀਂ ਸੀ ਪੈਂਦਾ ਹੁੰਦਾ। ਉਦੋਂ ਫਿਰ ਜਿਹੜੇ ਉੱਥੇ ਲੋਕ ਰਹਿੰਦੇ ਸੀ ਭਗਤੀ ਦੇ ਵਿੱਚ ਲੀਨ ਰਹਿਣਾ, ਉੱਥੇ ਗੁਰੂ ਨਾਨਕ ਸਾਹਿਬ ਜੀ ਚਲੇ ਜਾਂਦੇ ਹੁੰਦੇ ਸੀ ਉਹਨਾਂ ਕੋਲ। ਛੋਟੀ ਉਮਰ ਵਿੱਚ ਜਾਂਦੇ, ਉਹਨਾਂ ਨਾਲ ਵਿਚਾਰਾਂ ਕਰਦੇ। ਜਦੋਂ ਕੋਈ ਵੇਖਣਾ ਕੋਈ ਅਤੀਤ ਸਾਧੂ ਕੋਈ ਭਗਤ ਆਇਆ, ਉਹਨੂੰ ਬੁਲਾ ਕੇ ਘਰੇ ਲਿਜਾਣਾ ਤੇ ਉਹਦੀ ਸੇਵਾ ਕਰਨੀ, ਭੋਜਨ ਪ੍ਰਸ਼ਾਦਾ ਛਕਾਉਣਾ। ਇਵੇਂ ਇਹ ਗਿਆਨੀ ਗਿਆਨ ਸਿੰਘ ਜੀ ਨੇ ਵੀ ਬੜਾ ਆਪਣੇ ਇਹ ਸ਼ਬਦਾਂ ਵਿੱਚ ਦਰਜ ਕੀਤਾ ਵੀ ਜੇ ਕੁਝ ਘਰੋਂ ਬਾਹਰ ਲੈ ਜਾਣ ਮੁੜ ਕੇ ਨਹੀਂ ਸੀ ਲਿਆਉਂਦੇ ਹੁੰਦੇ, ਚਾਹੇ ਅੰਨ ਆ, ਚਾਹੇ ਬਸਤਰ ਆ, ਚਾਹੇ ਬਰਤਨ ਆ, ਗਰੀਬਾਂ ਨੂੰ ਦੇ ਦੇਣੇ। ਜਨਮ ਸਾਖੀ ਵਿੱਚ ਸ਼ਬਦ ਆਉਂਦੇ ਆ, ਇੱਕ ਵਾਰੀ ਨਾ ਬੋਲੇ ਨਾ ਖਾਏ ਨਾ ਸਵੈ, ਨਾ ਕਿਸੇ ਕੀ ਤਰਫ ਦੇਖੇ ਨਾ ਸੁਣੇ, ਬੇਖੁਦ ਹੋ ਗਏ। ਲੋਕਾਂ ਨੇ ਜਦੋਂ ਦੇਖਿਆ ਨਾ ਤੇ ਇੱਕ ਦੂਜੇ ਨੂੰ ਕਹਿਣਾ ਆਰੰਭ ਕੀਤਾ ਕਿ ਦੇਖੋ ਨਾਨਕ ਦੇ ਤਾਏ ਖੁਦਾਏ ਦੀ ਬਾਤ ਹੋ ਗਈ ਆ। ਘਰ ਵਾਲਿਆਂ, ਹਕੀਮਾਂ, ਵੈਦਾਂ ਬੜੀ ਕੋਸ਼ਿਸ਼ ਕੀਤੀ ਆ, ਜਦੋਂ ਮਹਾਰਾਜ ਗੰਭੀਰ ਰਹਿਣ ਲੱਗੇ ਆ, ਚੁੱਪ ਰਹਿਣ ਲੱਗੇ ਆ।
ਜਦੋਂ ਮਹਾਰਾਜ ਬੋਲੇ ਨਹੀਂ ਤਾਂ ਉਦੋਂ ਫਿਰ ਵੈਦ ਹਕੀਮ ਬੜੇ ਸੱਦੇ ਗਏ ਆ, ਪਰ ਆਖਰਕਾਰ ਇੱਕ ਪੁੱਜੀ ਹੋਈ ਆਤਮਾ ਨੇ ਗੁਰੂ ਨਾਨਕ ਸਾਹਿਬ ਜੀ ਦਾ ਸੁਭਾਅ ਦੇਖਿਆ, ਕਹਿਣ ਲੱਗੇ ਕਿ ਇਹ ਤਾਂ ਖੁਦਾ ਦੇ ਪਿਆਰ ਵਿੱਚ ਹਨ, ਖੁਦਾ ਦੀ ਰਜ਼ਾ ਵਿੱਚ ਹਨ। ਇਹ ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ, ਇਹ ਦੁਨੀਆ 4 ਦਿਨਾਂ ਦਾ ਮੇਲਾ ਹੈ, ਅਸਲ ਸੱਚ ਤਾਂ ਵਾਹਿਗੁਰੂ ਹੀ ਆ ਨਾ। ਤਾਂ ਉਹਨਾਂ ਦੀ ਬਾਣੀ ਸੁਣ ਕੇ ਲੋਕੀ ਕਹਿਣ ਲੱਗੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਧੰਨ ਆ ਵੀ ਜਿਨ੍ਹਾਂ ਨੇ ਆਪਣੇ ਮਨ ਵਿੱਚ ਪਰਮੇਸ਼ਰ ਵਾਸਤੇ ਵਿਰਾਗ ਧਾਰਨ ਕੀਤਾ। ਤਾਂ ਜਦੋਂ ਮਹਾਰਾਜ 7 ਕੁ ਸਾਲਾਂ ਦੇ ਹੋਏ, ਉਹਨਾਂ ਦੇ ਆਪਾਂ ਬਚਪਨ ਦੀ ਹੀ ਗੱਲ ਕਰਾਂਗੇ, ਤਾਂ ਗੁਰੂ ਸਾਹਿਬ ਜੀ ਪਾਂਧੇ ਕੋਲ ਪੜ੍ਹਨ ਗਏ ਆ ਤੇ ਮਹਾਰਾਜ ਜੀ ਨੇ ਉਦੋਂ ਪਾਂਧੇ ਨੂੰ ਕੁਝ ਸਵਾਲ ਕੀਤੇ ਆ ਵੀ ਉਹ ਪੜ੍ਹਾਈ ਮੈਂ ਨਹੀਂ ਪੜ੍ਹਨੀ ਜਿਹੜੀ ਬੇਮਾਇਨੇ ਆ, ਬੇਅਰਥੀ ਆ। ਤਾਂ ਗੁਰੂ ਸਾਹਿਬ ਜੀ ਨੇ ਉੱਥੇ ਪੱਟੀ ਵੀ ਲਿਖੀ, ਤਾਂ ਮਨ ਕਾਹੇ ਭੂਲੇ ਮੂੜ ਮਨਾ, ਜਦ ਲੇਖਾ ਦੇਵੇ ਬੀਰਾ ਤਉ ਪੜ੍ਹਿਆ। ਮਹਾਰਾਜ ਨੇ ਪੱਟੀ ਇੰਨੀ ਸੁੰਦਰ ਲਿਖੀ ਜੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਆ, ਜੋ ਕੱਲੇ ਕੱਲੇ ਅੱਖਰ ਤੋਂ, ਊੜੇ ਤੋਂ ਜਿਵੇਂ ਸਮਝ ਆਉਂਦੀ ਆ ਉਪਮਾ ਕਰਨੀ ਆ ਪਰਮੇਸ਼ਰ ਦੀ, ਦੱਦੇ ਦੇ ਅਰਥ ਮਹਾਰਾਜ ਨੇ ਹੋਰ, ਕੱਕੇ ਦੇ ਅਰਥ ਹੋਰ, ਊੜੇ ਉਪਮਾ ਤਾਕੀ ਕੀਜੈ ਜਾ ਕਾ ਅੰਤ ਨ ਪਾਇਆ। ਤਾਂ ਇਸ ਤਰ੍ਹਾਂ ਮਹਾਰਾਜ ਨੇ ਪੂਰੀ ਪੱਟੀ ਲਿਖੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਾਰੇ ਇੱਕ ਹੋਰ ਵੀ ਇਹ ਬੜੀ ਸੁੰਦਰ ਗੱਲ ਆਉਂਦੀ ਆ ਵੀ ਮਹਾਰਾਜ ਜਦੋਂ ਸੱਚੇ ਪਾਤਸ਼ਾਹ ਉੱਥੇ ਪੜ੍ਹਨ ਗਏ ਆ ਤਾਂ ਉਦੋਂ ਗੁਰੂ ਸਾਹਿਬ ਜੀ ਨੂੰ ਉਹਨਾਂ ਦੇ ਪਿਤਾ ਜੀ ਲੈ ਕੇ ਗਏ ਨਾਲ। ਭਾਈ ਮਨੀ ਸਿੰਘ ਜੀ ਲਿਖਦੇ ਆ ਵੀ ਉਦੋਂ ਸ਼ੱਕਰ ਦਾ ਭਰਿਆ ਥਾਲ ਸੀ ਤੇ 5 ਰੁਪਈਏ ਰੱਖ ਕੇ ਪਾਂਧੇ ਨੂੰ ਦਿੱਤੇ ਆ ਪਿਤਾ ਜੀ ਨੇ ਵੀ ਬੱਚੇ ਨੂੰ ਪੜ੍ਹਨ ਲਾਉਣਾ, ਇਹ ਸਤਿਕਾਰ ਆ ਤੁਹਾਡਾ। ਤਾਂ ਅੱਗੇ ਰੱਖਣ ਵੇਲੇ ਕੁਦਰਤੀ ਸ਼ੱਕਰ ਦਾ ਥਾਲ ਡੁੱਲ੍ਹ ਗਿਆ। ਬਾਕੀ ਸਾਰੇ ਉੱਥੇ ਪੜ੍ਹਨ ਆਏ ਵਿਦਿਆਰਥੀ ਸ਼ੱਕਰ ਚੁੱਕ ਕੇ ਚੱਟਣ ਲੱਗੇ। ਤਾਂ ਪਾਂਧੇ ਨੇ ਕਹਿ ਦਿੱਤਾ ਸੀ ਇਹਦੀ ਭਗਤੀ ਤੇ ਸਾਰਾ ਜੱਗ ਵਰਸਾਵੇਗਾ, ਵੀ ਜਿਵੇਂ ਇਹ ਸ਼ੱਕਰ ਇੱਥੇ ਡੁੱਲ੍ਹੀ ਆ, ਸਾਰਿਆਂ ਨੇ ਖਾਧੀ ਆ ਨਾ, ਇਹਨਾਂ ਦੀ ਵਿੱਦਿਆ ਤੋਂ ਸਾਰਾ ਦੁਨੀਆ ਹੀ ਲਾਭ ਲਵੇਗੀ। ਤਾਂ ਉਦੋਂ ਫਿਰ ਮੌਲਵੀ ਕੋਲ ਵੀ ਗਏ ਪੜ੍ਹਨ, ਉੱਤੇ ਮੌਲਵੀ ਨੂੰ ਵੀ ਪੜ੍ਹਾ ਦਿੱਤਾ। ਸਭ ਨੇ ਆਖਿਆ ਨਾਨਕ ਨੂੰ ਪੜ੍ਹਾਇਆ ਨਹੀਂ ਜਾ ਸਕਦਾ, ਇਹਦੇ ਤੋਂ ਤਾਂ ਪੜ੍ਹਿਆ ਹੀ ਜਾ ਸਕਦਾ। ਪਟਵਾਰੀ ਜੀ, ਇਹ ਤੁਹਾਡਾ ਜਿਹੜਾ ਬਾਲਕ ਹੈ ਇਹ ਤਾਂ ਧੁਰੋਂ ਹੀ ਦਰਗਾਹੋਂ ਪੜ੍ਹ ਕੇ ਆਇਆ ਹੋਇਆ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਦੇ ਉੱਥੇ ਪਾਂਧੇ ਤੇ ਮੌਲਵੀ ਦੇ ਨਾਲ, ਕੁਤਬਦੀਨ ਦੇ ਨਾਲ ਜਿਹੜੀ ਹੈ ਇਹ ਵਿਚਾਰ ਚਰਚਾ ਜਿਹੜੀ ਆ ਹੋਈ ਆ। ਤਾਂ ਗੁਰੂ ਨਾਨਕ ਸਾਹਿਬ ਜੀ ਉਹਨਾਂ ਨੇ ਫਿਰ ਵਿੱਦਿਆ ਨੂੰ ਕੀ ਆਖਿਆ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਇਹ ਬਾਣੀ ਵਿੱਚ ਵਿੱਦਿਆ ਨੂੰ ਸਾਧਨ ਹੀ ਕਿਹਾ, ਪਰ ਆਸਾ ਰਾਗ ਦੇ ਵਿੱਚ ਮਹਾਰਾਜ ਕਹਿੰਦੇ ਆ ਭਾਈ ਜਿਹੜਾ ਵੀ ਬੰਦਾ ਇਹ ਪੰਜ ਵਿਕਾਰਾਂ ਦੇ ਵੱਸ ਵਿੱਚ ਹੋ ਜਾਂਦਾ ਹੈ, ਉਹਦੀ ਦੇਹ ਵੀ ਉਹਦੇ ਕਾਬੂ ਵਿੱਚ ਨਹੀਂ ਰਹਿੰਦੀ, ਮਨ ਤਾਂ ਕਾਬੂ ਵਿੱਚ ਕਿੱਥੇ ਰਹਿਣਾ ਹੈ। ਆਪੇ ਤੇ ਕਾਬੂ ਪਾਉਣ ਵਾਲਾ ਕਦੇ ਕਿਸੇ ਦੂਜੇ ਬੰਦੇ ਤੇ ਹੱਥ ਨਹੀਂ ਚੁੱਕਦਾ। ਤੇ ਉਹੀ ਹੈ ਵਿੱਦਿਆ ਵਿਚਾਰੀ ਵਿਦਵਾਨ, ਜਿਹੜਾ ਇਹ ਵਿੱਦਿਆ ਪੜ੍ਹ ਕੇ ਪਰਉਪਕਾਰ ਕਰਦਾ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਜਾਂ ਪੰਚ ਰਾਸੀ ਤਾਂ ਤੀਰਥ ਵਾਸੀ। ਮਹਾਰਾਜ ਦੇ ਐਸੇ ਬਚਨ। ਫਿਰ ਜਦੋਂ 9 ਸਾਲਾਂ ਦੇ ਹੋਏ ਮਹਾਰਾਜ, ਤਾਂ ਉਦੋਂ ਉਹਨਾਂ ਨੂੰ ਜਨੇਊ ਪਾਉਣ ਦੀ ਰਸਮ ਦਾ ਵੇਲਾ ਆ ਗਿਆ। ਆਖਿਆ ਜਨੇਊ ਪਹਿਨੋ। ਪੰਡਤ ਤੇ ਮਹਾਰਾਜ ਨੇ ਭਰੀ ਸਭਾ 'ਚ ਸਵਾਲ ਕੀਤੇ ਵੀ ਇਹ ਜਿਹੜਾ ਜਨੇਊ ਪਾ ਰਹੇ ਹੋ, ਇਹਦੇ ਨਾਲ ਕੀ ਹੋਵੇਗਾ, ਕਿਹੜੀ ਪਦਵੀ ਨੂੰ ਇਹ ਮੈਨੂੰ ਪਹੁੰਚਾ ਦੇਵੇਗਾ ਤੇ ਕੀ ਘਟ ਜਾਵੇਗਾ ਜੇ ਮੈਨੂੰ ਨਹੀਂ ਪਹਿਨਾਂਗਾ। ਤਾਂ ਉਦੋਂ ਪੰਡਤ ਨੇ ਆਪਣੀ ਮੱਤ ਮੁਤਾਬਕ ਜਵਾਬ ਦਿੱਤੇ, ਪਰ ਮਹਾਰਾਜ ਨੇ ਆਖਿਆ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਮਹਾਰਾਜ ਨੇ ਆਖਿਆ, ਭਾਈ ਦਇਆ ਦੀ ਕਪਾਹ ਹੋਵੇ, ਸੰਤੋਖ ਦਾ ਸੂਤ ਹੋਵੇ, ਜੱਤ ਦੀਆਂ ਗੰਢਾਂ ਦੇ ਕੇ ਸੱਤ ਦੇ ਵੱਟ ਮਾਰੇ ਜਾਣ, ਇਹੋ ਜਿਹਾ ਜਨੇਊ ਹੈ ਤਾਂ ਮੈਂ ਪਹਿਨਾਂਗਾ, ਤੁਹਾਡੇ ਦੁਆਰਾ ਦਿੱਤਾ ਜਨੇਊ ਮੈਂ ਪਹਿਨਣ ਨਹੀਂ ਦੇਣਾ। ਇੱਥੇ ਕਮਾਲ ਦੀ ਗੱਲ ਆ ਜੀ, 9 ਸਾਲ ਦੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿ ਰਹੇ ਆ ਮੈਂ ਜਨੇਊ ਨਹੀਂ ਪਾਉਣਾ, ਤੇ 9 ਸਾਲ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿ ਰਹੇ ਆ ਮੈਂ ਜਨੇਊ ਉਤਰਨ ਨਹੀਂ ਦੇਣਾ। ਗੱਲ ਇੱਥੇ ਜ਼ਬਰ ਦੀ ਆ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੇ ਪਿਤਾ ਜੀ ਕਹਿ ਰਹੇ ਆ ਬੱਚਾ ਪਹਿਨ ਲੈ। ਉਧਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਿਤਾ ਜੀ ਨੂੰ ਕਹਿੰਦੇ ਆ ਵੀ ਜਨੇਊ ਦੀ ਰੱਖਿਆ ਕਰੋ, ਲੜਾਈ ਨਾ ਪਾਉਣ ਦੀ ਆ, ਜਨੇਊ ਨਾ ਉਤਾਰਨ ਦੀ ਆ, ਲੜਾਈ ਆ ਵਿਤਕਰੇ ਵਿਰੁੱਧ, ਜ਼ਬਰ ਵਿਰੁੱਧ। ਇਸ ਕਰਕੇ ਨਾ ਗੁਰੂ ਸਾਹਿਬ ਜੀ ਨੇ ਹਮੇਸ਼ਾ ਜ਼ਬਰ ਦਾ ਮੁਕਾਬਲਾ ਕੀਤਾ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਾਰੇ ਹੋਰ ਵੀ ਬੜੀਆਂ ਬਚਪਨ ਦੇ ਵਿੱਚ ਉਹਨਾਂ ਦੇ ਚੋਜ ਮਿਲਦੇ ਆ। ਤੇ ਜਦੋਂ 10 ਸਾਲਾਂ ਦੇ ਹੋਏ ਆ, ਮੱਝਾਂ ਨੂੰ ਲੈ ਕੇ ਖੇਤਾਂ ਵਿੱਚ ਜਾਣਾ। ਇੱਕ ਵਾਰੀ ਜਦੋਂ ਮੱਝਾਂ ਲਾਂਭੇ ਦੇ ਖੇਤ ਵਿੱਚ ਚਰ ਗਈਆਂ, ਸ਼ਿਕਾਇਤਾਂ ਵੀ ਹੋਈਆਂ, ਪਰ ਜਦੋਂ ਜਾ ਕੇ ਦੇਖਿਆ, ਉਹ ਸਾਖੀ ਤੁਸੀਂ ਸੁਣੀ ਹੋਈ ਆ, ਉਹਨੂੰ ਮੈਂ ਵਿਸਥਾਰ ਨਾਲ ਨਹੀਂ ਕਹਾਂਗਾ। ਸਭ ਕੁਝ ਹਰਿਆ ਭਰਿਆ ਸੀ ਉੱਥੇ। ਰਾਏ ਬੁਲਾਰ ਨੇ ਉਹ ਜੱਟ ਜ਼ਿਮੀਂਦਾਰ ਕੋਲੋਂ ਪੁੱਛਿਆ, ਉਹਨੇ ਕਿਹਾ ਰਾਏ ਜੀ ਉਜਾੜਾ ਤਾਂ ਉਜਾੜੇ ਨਾਲ ਆ, ਪਰ ਮੈਂ ਨਾਨਕ ਕਾਲੂ ਦਾ ਪੁੱਤ ਅਜਮਤ ਵਾਲਾ ਡਿੱਠਾ, ਵੱਡੀਆਂ ਖੁਦਾਏ ਦੀਆਂ ਸਿਫਤਾਂ ਕਰਦਾ, ਨਸੀਹਤਾਂ ਦਿੰਦਾ ਵੀ ਸੁਣਿਆ ਵੀ ਇਹਦੀ ਰਸਨਾ ਤੇ ਵਾਹਿਗੁਰੂ ਦਾ ਵਾਸ ਆ। ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਭਾਈ ਤੇਰਾ ਕੁਝ ਨਹੀਂ ਉਜੜਿਆ, ਕਿਆ ਹੋਇਆ ਕਿ ਕਿਸੇ ਮਹੀਂ ਮੂੰਹ ਮਾਰਿਆ, ਵੀ ਕੀ ਹੋ ਗਿਆ ਜੇ ਕਿਸੇ ਪਸ਼ੂ ਡੰਗਰ ਨੇ ਖਾ ਲਿਆ, ਕਿੱਡੀ ਕੁ ਗੱਲ ਹੋ ਗਈ, ਖੁਦਾ ਇਹਦੇ ਵਿੱਚ ਬਰਕਤ ਪਾ ਦੇਵੇਗਾ। ਤਾਂ ਗੁਰੂ ਨਾਨਕ ਸਾਹਿਬ ਦੇ ਬਚਨਾਂ ਦੇ ਨਾਲ ਉੱਥੇ ਫਿਰ ਬਰਕਤ ਪਈ ਆ।
ਤੇ ਉਹ ਖੇਤ ਹਰਿਆ ਭਰਿਆ ਹੋ ਗਿਆ। ਤਾਂ ਇਹ ਇੱਥੇ ਅੱਜ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਜਿਹਦਾ ਨਾਮ ਹੈ ਕਿਆਰਾ ਸਾਹਿਬ। ਇਹ ਸਾਰੇ ਪਾਕਿਸਤਾਨ ਦੇ ਵਿੱਚ ਜ਼ਿਆਦਾ ਕਰਕੇ ਗੁਰੂ ਘਰ ਹਨ, ਜਿਵੇਂ ਨਨਕਾਣਾ ਸਾਹਿਬ ਪਾਕਿਸਤਾਨ ਦੇ ਵਿੱਚ ਆ, ਕਰਤਾਰਪੁਰ ਸਾਹਿਬ ਜਿੱਥੇ ਬਾਬੇ ਨੇ 18 ਸਾਲ ਖੇਤੀ ਕੀਤੀ, ਉਹ ਵੀ ਕਰਤਾਰਪੁਰ ਸਾਹਿਬ ਦੇ ਵਿੱਚ ਹੈ। ਇਵੇਂ ਰਜਾ ਦੀ ਹੁਣ ਆਪਾਂ ਗੱਲ ਕਰੀਏ ਮਹਾਰਾਜ ਜੀ ਦੀ, ਵੀ ਰਜਾ ਵਿੱਚ ਰਹਿਣਾ, ਕਦੇ ਵੀ ਪਰਮਾਤਮਾ ਨੂੰ ਉਲਾਂਭਾ ਨਾ ਦੇਣਾ, ਭਲਾ ਹੋਵੇ ਭਲਾ ਹੋਆ ਕਹਿਣਾ, ਇਹ ਗੁਰੂ ਨਾਨਕ ਸਾਹਿਬ ਜੀ ਦੀ ਰਸਨਾ ਤੇ ਆਮ ਹੀ ਜਨਮ ਸਾਖੀਆਂ ਵਿੱਚੋਂ ਸ਼ਬਦ ਆਪਾਂ ਸੁਣਨ ਨੂੰ ਮਿਲਦੇ ਆ। ਤੇ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ ਉਹਨਾਂ ਦੇ ਆਪਣੇ ਬਚਨ। ਹੁਣ 11 ਕੁ ਸਾਲਾਂ ਦੇ ਹੋਏ ਮਹਾਰਾਜ ਜੀ, ਇੱਕ ਵਾਰੀ ਇਹੋ ਜਿਹਾ ਕੌਤਕ ਵਰਤਿਆ, ਬਾਕੀ ਜਿੰਨੇ ਰੁੱਖ ਸੀ ਉਹਨਾਂ ਦਾ ਪਰਛਾਵਾਂ ਢਲ ਗਿਆ, ਪਰ ਗੁਰੂ ਨਾਨਕ ਸਾਹਿਬ ਜੀ ਜਿਸ ਰੁੱਖ ਦੀ ਛਾਵੇਂ ਬੈਠੇ ਆ, ਉਹ ਰੁੱਖ ਦੀ ਛਾਂ ਹੀ ਨਹੀਂ ਸੀ ਢਲੀ। ਇਹ ਕੌਤਕ ਕਿਹਨੇ ਦੇਖਿਆ ਸੀ? ਉਹ ਭੱਟੀਆਂ ਦਾ ਸਰਦਾਰ ਰਾਏ ਬੁਲਾਰ। ਉਹਨੇ ਦੇਖਿਆ ਵੀ ਇਹ ਕੁਦਰਤ ਦਾ ਨਿਯਮ ਆ, ਮਰਿਆਦਾ ਵੀ ਪਰਛਾਵੇਂ ਢਲਦੇ ਰਹਿੰਦੇ ਆ, ਪਰ ਇਹ ਕੀ ਹੋ ਗਿਆ, ਇਹ ਬਾਲਕ ਦੇ ਉੱਪਰ ਛਾਂ ਟਿਕੀ ਹੋਈ ਆ, ਹੋਰਾਂ ਰੁੱਖਾਂ ਦੀ ਛਾਂ ਢਲ ਗਈ ਆ। ਫਿਰ ਉੱਥੇ ਦੇਖਿਆ ਵੀ ਇਹ ਕੋਈ ਵੱਡਾ ਪੈਗੰਬਰ ਪੀਰ ਲੱਗਦਾ ਹੈ, ਇਹ ਤਾਂ ਵਲੀ ਖੁਦਾ ਹੀ ਲੱਗਦਾ, ਇਹ ਆਮ ਮਨੁੱਖ ਨਹੀਂ ਸਧਾਰਨ। ਫਿਰ ਮਹਿਤਾ ਕਾਲੂ ਜੀ ਨੂੰ ਸਮਝਾਇਆ, ਭਾਈ ਵੀ ਇਹ ਮਤ ਜਾਣ ਮੇਰਾ ਪੁੱਤਰ ਆ, ਵੀ ਤੂੰ ਪਾਲ ਪੋਸ ਕੇ ਵੱਡਾ ਕਰਤਾ, ਇਹ ਗੱਲਾਂ ਤੂੰ ਛੱਡ ਦੇ, ਇਹ ਤਾਂ ਕੋਈ ਰੱਬ ਦਾ ਪਿਆਰਾ ਹੈ। ਉਸ ਦਿਨ ਤੋਂ ਫਿਰ ਰਾਏ ਬੁਲਾਰ ਜੀ ਬਹੁਤ ਜ਼ਿਆਦਾ ਗੁਰੂ ਨਾਨਕ ਸਾਹਿਬ ਜੀ ਉੱਪਰ ਭਰੋਸਾ ਕਰਨ ਲੱਗੇ। ਇੰਨਾ ਹੀ ਨਹੀਂ, ਇੱਕ ਉੱਥੇ ਹੋਰ ਵੀ ਕੌਤਕ ਵਾਪਰਿਆ। ਰਾਏ ਬੁਲਾਰ ਜੀ ਨੇ ਜੋ ਡਿੱਠਾ ਸੀ ਕੁਝ ਦਿਨ ਪਹਿਲਾਂ, ਉਹ ਫਿਰ ਡਿੱਠਾ, ਤਾਂ ਉਦੋਂ ਕੀ ਦੇਖਿਆ, ਇੱਕ ਸੱਪ ਬਹੁਤ ਜ਼ਿਆਦਾ ਜ਼ਹਿਰੀਲਾ ਫਨੀਅਰ ਹੈ ਜੋ ਗੁਰੂ ਨਾਨਕ ਸਾਹਿਬ ਜੀ ਦੇ ਮੁਖੜੇ ਤੇ ਛਾਂ ਕਰ ਰਿਹਾ। ਰਾਏ ਬੁਲਾਰ ਜੀ ਕਹਿਣ ਲੱਗੇ, ਪਹਿਲਾਂ ਵੀ ਡਿੱਠਾ ਸੀ, ਅੱਜ ਵੀ ਡਿੱਠਾ, ਸੱਦੋ ਮਹਿਤਾ ਕਾਲੂ ਜੀ ਨੂੰ। ਵੀ ਆਪਣੇ ਪੁੱਤਰ ਨੂੰ ਉਹ ਕਹਿੰਦਾ ਰਹਿੰਦਾ, ਇਹ ਨਲਾਇਕ ਹੈ, ਵੀ ਮੈਂ ਤਾਂ ਇਹ ਕਹਿਣਾ ਇਹਦੇ ਸਦਕਾ ਤਾਂ ਮੇਰਾ ਸ਼ਹਿਰ ਵਸਦਾ, ਸ਼ਹਿਰ ਕੀ ਸੰਸਾਰ ਹੀ ਉਹਦੇ ਸਦਕਾ ਵਸਦਾ, ਜਿਹਦੇ ਵਿੱਚ ਉੱਜੜੇ ਨੂੰ ਹਰਾ ਕਰਨ ਦੀ ਸ਼ਕਤੀ ਆ, ਜਿਹਨੂੰ ਹਰਖ ਸੋਗ ਧੁੱਪ ਛਾਂ ਇੱਕੋ ਜਿਹੀ ਲੱਗਦੀ ਆ, ਜਿਹਦੇ ਕੋਲ ਜ਼ਹਿਰ ਵੀ ਪਹੁੰਚ ਕੇ ਅੰਮ੍ਰਿਤ ਹੋ ਜਾਂਦਾ ਹੈ, ਸੱਪ ਸਿਰ ਝੁਕਾ ਕੇ ਨਮਸਕਾਰਾਂ ਕਰਦਾ ਹੈ। ਪੁਰਾਤਨ ਜਨਮ ਸਾਖੀ ਵਿੱਚ ਸਾਧ ਸੰਗਤ ਜੀ ਹੋਰ ਵੀ ਬਹੁਤ ਸਾਰੀਆਂ ਕਥਾਵਾਂ ਆਉਂਦੀਆਂ ਨੇ। ਤੇ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਹੋਰ ਕਾਮਲ ਬਚਨ ਸਾਂਭਿਆ ਮਿਲਦਾ, ਜਿੱਥੇ ਮਹਾਰਾਜ ਨੇ ਵਸਦੇ ਰਹੋ ਤੇ ਉਜੜੇ ਰਹੋ ਇਸ ਤਰ੍ਹਾਂ ਦੇ ਬਚਨ ਵੀ ਕਹੇ।
ਤੇ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਇਹ ਸਵਾਲ ਕੀਤਾ, ਇਹ ਬਚਨ ਕੀਤੇ, ਤੇ ਭਾਈ ਮਰਦਾਨਾ ਜੀ ਨੇ ਪੁੱਛਿਆ, ਜਿਨ੍ਹਾਂ ਸੇਵਾ ਕੀਤੀ ਉਹਨਾਂ ਨੂੰ ਉੱਜੜ ਜਾਓ ਕਿਉਂ ਆਖਿਆ, ਜਿਨ੍ਹਾਂ ਸੇਵਾ ਨਹੀਂ ਕੀਤੀ ਉਹਨਾਂ ਨੂੰ ਵਸਦੇ ਰਹੋ ਇਹ ਕਿਉਂ ਆਖਿਆ? ਤਾਂ ਉਹਦਾ ਇਹ ਸੀ ਕਿ ਗੁਣੀ ਬੰਦੇ ਜਦੋਂ ਕਿਤੇ ਹੋਰ ਜਾ ਕੇ ਵਸਦੇ ਆ, ਹੋਰਾਂ ਨੂੰ ਵੀ ਪਰਉਪਕਾਰ ਕਰਨਾ ਸਿਖਾਉਂਦੇ ਆ। ਇਸ ਤਰ੍ਹਾਂ ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਿਹੜੇ ਹਨ, ਉਹਨਾਂ ਦੇ ਅਨੇਕਾਂ ਹੀ ਚੋਜ ਆ ਜੀ। ਤੇ ਗੁਰੂ ਨਾਨਕ ਸਾਹਿਬ ਜੀ ਸਦਾ ਹੀ ਕਹਿੰਦੇ ਰਹੇ, ਹਉਮੈ ਰੋਗ ਸਭ ਤੋਂ ਵੱਡਾ ਰੋਗ ਆ। ਹਉਮੈ ਵੀ ਸੂਖਮ ਆ ਤੇ ਸ਼ਬਦ ਵੀ ਸੂਖਮ ਆ। ਇਹ ਹਉਮੈ ਜਿਹੜੀ ਆ ਸ਼ਬਦ ਦੁਆਰਾ ਉਤਰਦੀ ਆ, ਹਉਮੈ ਜਿਹੜੀ ਆ ਦੂਰ ਹੁੰਦੀ ਆ ਗੁਰੂ ਦੇ ਸ਼ਬਦਾਂ ਦੁਆਰਾ, ਗੁਰੂ ਦੀ ਕਿਰਪਾ ਦੁਆਰਾ। ਇੱਕ ਦਿਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਇੱਕ ਦਰਖਤ ਦੀ ਛਾਂ ਹੇਠਾਂ ਲੇਟੇ ਹੋਏ ਆ, ਉਹਨਾਂ ਦੇ ਕੰਨਾਂ ਵਿੱਚ ਰਬਾਬ ਦੀ ਵਜਾਉਣ ਦੀ ਧੁਨੀ ਪੈਦਾ ਹੋਈ ਆ, ਆਵਾਜ਼ ਆਈ ਆ। ਤਾਂ ਗੁਰੂ ਸਾਹਿਬ ਜੀ ਉੱਠ ਕੇ ਰਬਾਬ ਵਜਾਉਣ ਵਾਲੇ ਦੇ ਕੋਲ ਗਏ ਤੇ ਪੁੱਛਿਆ, ਭਾਈ ਤੇਰਾ ਨਾਂ ਕੀ ਹੈ? ਉਹਨੇ ਆਖਿਆ ਸੀ, ਮੇਰਾ ਨਾਂ ਦਾਨਾ ਤੇ ਲੋਕ ਮੈਨੂੰ ਮਰਾਸੀ ਵੀ ਕਹਿੰਦੇ ਆ। ਗੁਰੂ ਨਾਨਕ ਸਾਹਿਬ ਜੀ ਨੇ ਆਖਿਆ, ਭਾਈ ਤੂੰ ਤਾਂ ਰਬਾਬ ਬੜੀ ਸੁੰਦਰ ਵਜਾਉਣਾ, ਤੈਨੂੰ ਰਾਗਾਂ ਦੀ ਵੀ ਸੋਝੀ ਆ, ਪਰ ਜੇ ਤੂੰ ਸਾਡੀ ਸੰਗਤ ਕਰੇ ਤੇ ਇਹ ਰਾਗ ਸ਼ਬਦ ਪਾ ਕੇ ਗਾਵੇਂ ਤਾਂ ਤੇਰਾ ਦੀਨ ਦੁਨੀ ਵਿੱਚ ਉਧਾਰ ਹੋ ਜਾਵੇਗਾ। ਦਾਨਾ ਨੇ ਕਿਹਾ, ਭਾਈ ਮਰਦਾਨਾ ਜੀ ਕਹਿਣ ਲੱਗੇ ਵੀ ਅਸੀਂ ਤਾਂ ਧਨੀ ਲੋਕਾਂ ਨੂੰ ਰਾਗ ਸੁਣਾ ਕੇ ਚਾਰ ਪੈਸੇ ਇਕੱਠੇ ਕਰਦੇ ਹਾਂ, ਧੀਆਂ ਪੁੱਤਰਾਂ ਦੇ ਵਿੱਚ ਇਹ ਗੁਜ਼ਾਰਾ ਵੀ ਕਰਨਾ, ਰਹਿਣਾ ਵੀ ਆ, ਕਬੀਲਦਾਰੀ ਆ, ਤੇ ਮੈਂ ਤੇ ਮੇਰਾ ਪਰਿਵਾਰ ਭੁੱਖੇ ਮਰ ਜਾਂਗੇ ਤੇ ਐਵੇਂ ਤਾਂ ਗੁਜ਼ਾਰਾ ਨਹੀਂ ਹੋਣਾ। ਗੁਰੂ ਸਾਹਿਬ ਜੀ ਨੇ ਆਖਿਆ, ਦਾਨਿਆ ਤੂੰ ਦੀਵਾਨਾ ਹੋਇਆ, ਪਾਲਣ ਵਾਲਾ ਤਾਂ ਵਾਹਿਗੁਰੂ ਆ, ਨਮਾਜ਼ ਤੇ ਰੋਜ਼ਾ ਖੁਦਾ ਦੇ ਘਰੋਂ ਬਖਸ਼ਿਸ਼ ਆ, ਤੇ ਜਿਹੜਾ ਖੁਦਾ ਦਾ ਹੋ ਜਾਵੇ ਉਹਦੀ ਚਿੰਤਾ ਫਿਰ ਖੁਦਾ ਨੂੰ ਹੀ ਹੁੰਦੀ ਆ। ਗੁਰੂ ਨਾਨਕ ਸਾਹਿਬ ਜੀ ਨੇ ਬੜਾ ਸਮਝਾਇਆ ਤੇ ਦਾਨੇ ਤੋਂ ਮਰਦਾਨਾ ਬਣਾਇਆ। ਤਲਵੰਡੀ ਵਿੱਚ ਫਿਰ ਕੀਰਤਨ ਦੀ ਉਤਪਤੀ ਹੋਈ। ਬਾਬੇ ਤੇ ਸ਼ਬਦ ਤੇ ਮਰਦਾਨਾ ਜੀ ਭਾਈ ਸਾਹਿਬ ਜੀ, ਉਹਨਾਂ ਦੀ ਰਬਾਬ ਨੇ ਜਿਹੜੀ ਕਰਾਮਾਤ ਕੀਤੀ ਆ, ਜਿਹਦਾ ਬਦਲ ਸੰਸਾਰ ਨੂੰ ਅੱਜ ਤੱਕ ਕਿਧਰੇ ਵੀ ਨਹੀਂ ਮਿਲਦਾ। ਗੁਰਮੁਖੋ, ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਵੀ ਕਿਸੇ ਦਾ ਉਧਾਰ ਕਰਨਾ ਹੋਵੇ, ਕਹਿ ਦਿੰਦੇ ਸੀ, ਮਰਦਾਨਿਆਂ ਰਬਾਬ ਛੇੜ ਬਾਣੀ ਆਈ ਹੈ। ਤਾਂ ਉਦੋਂ ਫਿਰ ਆਖਿਆ, ਅੱਜ ਤੋਂ ਬਾਅਦ ਕਿਸੇ ਕੋਲੋਂ ਨਹੀਂ ਕੁਝ ਮੰਗਣਾ, ਦੇਣ ਵਾਲਾ ਵਾਹਿਗੁਰੂ ਹੈ। ਤੇ ਮਹਾਰਾਜ ਨੇ ਤਿੰਨ ਬਚਨ ਵੀ ਕਹੇ ਸੀ ਵੀ ਇੱਕ ਤਾਂ ਸਿਰ ਤੇ ਜਿਹੜੇ ਕੇਸ ਰੱਖੇ ਆ ਇਹ ਕਦੇ ਨਹੀਂ ਕਟਾਉਣੇ, ਦੂਜਾ, ਅੰਮ੍ਰਿਤ ਵੇਲੇ ਜਾਗ ਕੇ ਸਤਨਾਮ ਦਾ ਜਾਪ ਜਪਣਾ ਹੈ। ਤੀਜਾ, ਸਾਧੂ ਸੰਤਾਂ ਦੀ ਆਉਂਦਿਆਂ ਜਾਂਦਿਆਂ ਦੀ ਟਹਿਲ ਸੇਵਾ ਕਰਨੀ ਆ। ਆਪਣੀ ਪਹਿਨੀ ਹੋਈ ਕਮੀਜ਼ ਗੁਰੂ ਬਾਬਾ ਨਾਨਕ ਜੀ ਨੇ ਭਾਈ ਮਰਦਾਨਾ ਜੀ ਨੂੰ ਦਿੱਤੀ। ਸਾਖੀ ਵੀ ਆਉਂਦੀ ਆ, ਇੱਕ ਨਗਰ ਵਿੱਚ ਲੋਕਾਂ ਨੇ ਬਹੁਤ ਸਾਰਾ ਧਨ, ਬਸਤਰ, ਅੰਨ ਗੁਰੂ ਨਾਨਕ ਸਾਹਿਬ ਜੀ ਨੂੰ ਭੇਟ ਕੀਤਾ। ਭਾਈ ਮਰਦਾਨਾ ਜੀ ਨੇ ਇਕੱਠੇ ਕੀਤੇ ਤੇ ਕਿਹਾ, ਲੋਕਾਂ ਨੇ ਇਹ ਸਭ ਚੜ੍ਹਾਵਾ ਦਿੱਤਾ ਹੈ, ਤਾਂ ਮਹਾਰਾਜ ਇਹਦਾ ਕੀ ਕਰਨਾ? ਗੁਰੂ ਸਾਹਿਬ ਜੀ ਕਹਿਣ ਲੱਗੇ, ਮਰਦਾਨਿਆਂ, ਵੀ ਇਹ ਤਾਂ ਸਾਡੇ ਕਿਸੇ ਵੀ ਕੰਮ ਨਹੀਂ, ਇੱਥੇ ਹੀ ਇਹਨਾਂ ਨੂੰ ਰੱਖ ਦੇ, ਸੁੱਟ ਦੇ, ਇਹ ਸੱਟ ਘਾਤੇ ਥਾਓ। ਭਾਈ ਮਰਦਾਨਾ ਜੀ ਨੇ ਬਚਨ ਮੰਨਿਆ ਸੀ, ਸਾਰੇ ਪਦਾਰਥ ਉੱਥੇ ਹੀ ਸੁੱਟਤੇ ਸੀ। ਤੇ ਇਹ ਇੱਥੋਂ ਪਤਾ ਲੱਗਦਾ ਵੀ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਦਾ ਸੁਭਾਅ ਚੰਗੀ ਤਰ੍ਹਾਂ ਜਾਣ ਗਏ ਸੀ। ਸਫ਼ਰ ਕਰਦੇ ਕਰਦੇ ਉਹ ਗੁਰੂ ਨਾਨਕ ਜੀ ਦਾ ਰੂਪ ਹੀ ਹੋ ਗਏ ਸੀ। ਫਿਰ ਸੱਚੇ ਸੌਦੇ ਦੀ ਆਪਾਂ ਗੱਲ ਕਰਦੇ ਹਾਂ। 18 ਕੁ ਸਾਲ ਦੇ ਜਦੋਂ ਗੁਰੂ ਪਾਤਸ਼ਾਹ ਜੀ ਹੋਏ ਆ, ਵਪਾਰ ਕਰਨ ਲੱਗੇ ਆ। ਚੂਹੜਕਾਣੇ ਦੀ ਮੰਡੀ ਲੂਣ ਦਾ ਵਪਾਰ ਕਰਨ ਜਾਂਦੇ ਸੀ। ਇੱਕ ਵਾਰੀ ਉੱਥੇ ਅਬਦਾਲਾਂ ਨੂੰ ਭੋਜਨ ਖਵਾਏ, ਮਹਿਤਾ ਕਾਲੂ ਜੀ ਨੇ ਗੁੱਸਾ ਕੀਤਾ, ਆਪ ਆਖਿਆ, ਭੁੱਖੇ ਸਾਧੂਆਂ ਨੂੰ ਕਈ ਸਾਖੀਆਂ ਵਿੱਚ ਇਸ ਤਰ੍ਹਾਂ ਵੀ ਲਿਖਿਆ, ਭੋਜਨ ਛਕਾਇਆ। ਉੱਥੋਂ ਲੰਗਰ ਦੀ ਮਰਿਆਦਾ ਚੱਲੀ ਆ। ਪਿਤਾ ਜੀ ਨਾਰਾਜ਼ ਹੋਏ ਤੇ ਖੱਬੇ ਹੱਥ ਨਾਲ ਸੱਜੀ ਗੱਲ੍ਹ ਤੇ, ਸੱਜੇ ਹੱਥ ਨਾਲ ਖੱਬੀ ਗੱਲ੍ਹ ਤੇ, ਇੱਕ ਨਾਰਾਜ਼ਗੀ ਵਜੋਂ, ਰੋਸ ਵਜੋਂ ਵੀ ਤੂੰ ਇਹ ਪੈਸੇ ਖਰਾਬ ਕੀਤੇ ਆ, ਸੱਚਾ ਸੌਦਾ ਨਹੀਂ ਕੀਤਾ, ਚਪੇੜਾਂ ਮਾਰੀਆਂ। ਬੇਬੇ ਨਾਨਕੀ ਜੀ ਨੇ ਅੱਗੋਂ ਹੋ ਕੇ ਬਚਾ ਲਿਆ। ਇਹ ਵੀ ਸਾਖੀ ਆਉਂਦੀ ਹੈ ਜੀ। ਤਾਂ ਗੁਰੂ ਪਾਤਸ਼ਾਹ ਜੀ ਜਿਹੜੇ ਹਨ, ਉਹਨਾਂ ਦੀ ਜਿਹੜੀ ਸ਼ਾਦੀ ਆ, 15 ਕੁ ਸਾਲ ਦੇ ਕਈ ਵਿਦਵਾਨ ਮੰਨਦੇ ਆ ਵੀ ਮਹਾਰਾਜ ਦੀ ਸ਼ਾਦੀ ਹੋਈ ਤੇ ਵਿਸਾਖੀ ਵਾਲੇ ਦਿਨ ਕੁੜਮਾਈ ਆਈ, ਸ਼ਾਦੀ ਬਟਾਲੇ ਹੋਈ ਆ। ਉਹਨਾਂ ਦੇ ਮਹਾਰਾਜ ਜੀ ਦੇ ਸਹੁਰਾ ਜੀ ਭਾਈ ਮੂਲ ਚੰਦ ਜੀ ਬਟਾਲਾ ਦੇ ਰਹਿਣ ਵਾਲੇ ਸੀ। ਉਹਨਾਂ ਦੀ ਵੱਡੀ ਬੱਚੀ ਦਾ ਨਾਂ ਸੁਲੱਖਣੀ ਸੀ। ਇਸ ਕਰਕੇ ਬਰਾਤ ਬਟਾਲੇ ਗਈ ਆ ਤੇ ਬਰਾਤ ਦੇ ਵਿੱਚ ਸਾਧੂ ਵੱਧ ਸਨ, ਬਰਾਤੀ ਘੱਟ ਸਨ। ਉਦੋਂ ਫਿਰ ਮਹਾਰਾਜ ਨੇ ਆ ਸਮਾਜ ਦੀਆਂ ਜਿਹੜੀਆਂ ਰਸਮਾਂ ਸੀ ਜਾਂ ਵੈਦਿਕ ਮੱਤ ਸੀ, ਇਹਨਾਂ ਰਸਮਾਂ ਨਾਲ ਵਿਆਹ ਨਹੀਂ ਕਰਵਾਇਆ, ਨਿਰੋਲ ਕੀਰਤਨ ਹੀ ਹੋਇਆ। ਤੇ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਇੱਕ ਕਾਗਜ਼ ਦੇ ਉੱਪਰ ਕਲਮ ਤੇ ਸਿਆਹੀ ਦੇ ਨਾਲ ਇਹ ਮੂਲ ਮੰਤਰ ਲਿਖ ਕੇ ਚੌਂਕੀ ਤੇ ਰੱਖ ਕੇ ਮਹਾਰਾਜ ਨੇ ਫੇਰ ਉਹ ਪਰਿਕਰਮਾ ਕੀਤੀਆਂ। ਮਹਿਮਾ ਪ੍ਰਕਾਸ਼ ਵਿੱਚ ਇਹ ਗੱਲ ਲਿਖੀ ਹੋਈ ਆ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਬਾਰੇ ਕਿ ਗੁਰੂ ਸਾਹਿਬ ਜੀ ਜਦੋਂ ਬਰਾਤ ਲੈ ਕੇ ਆਏ ਆ, ਮਹਾਰਾਜ ਦੇ ਸੁੰਦਰ ਦਸਤਾਰ ਖੂਬ ਸਜ ਰਹੀ ਸੀ, ਸਿਰ ਪਾਗ ਬਸਤਰ ਧਾਰਾ।
ਤੇ ਮਹਾਰਾਜ ਜੀ ਉਦੋਂ ਫਿਰ ਬੜੇ ਸੁੰਦਰ ਲੱਗ ਰਹੇ ਆ। ਤੇ ਉਹਨਾਂ ਨੂੰ ਡੇਗਣ ਵਾਸਤੇ, ਮਾਰਨ ਵਾਸਤੇ ਕੰਧ ਵੀ ਉਸਾਰੀ ਗਈ, ਕੱਚੀ ਕੰਧ। ਤੇ ਪਰ ਉਹ ਮਹਾਰਾਜ ਨੇ ਆਖਿਆ, ਇਹ ਕੰਧ ਨਹੀਂ ਡਿੱਗੇਗੀ ਤੇ ਇਹ ਜੁਗਾਂ ਜੁਗਾਂ ਤੱਕ ਸਾਡੇ ਵਿਆਹ ਦੀ ਨਿਸ਼ਾਨੀ ਰਹੇਗੀ। ਗੁਰਦੁਆਰਾ ਕੰਧ ਸਾਹਿਬ ਅੱਜ ਸੁਸ਼ੋਭਿਤ ਆ। ਤਾਂ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਕਿਰਪਾ ਕੀਤੀ। ਖਸਮ ਵਿਸਾਰ ਕੀਏ ਰਸ ਭੋਗ। ਤਲਵੰਡੀ ਵਿੱਚ ਹਕੀਮ ਵੈਦ ਸੀ, ਉਹਨਾਂ ਨੂੰ ਸਮਝਾਇਆ, ਭਾਈ ਸਰੀਰ ਦੀਆਂ ਬਿਮਾਰੀਆਂ ਦੀ ਤੁਹਾਨੂੰ ਸਮਝ ਹੈ, ਪਰ ਇੱਕ ਹਉਮੈ ਰੋਗ ਹੁੰਦਾ। ਵੈਦ ਨੂੰ ਆਖਿਆ ਸੀ ਵੀ ਇਹਨੂੰ ਕੌਣ ਪਛਾਣੇਗਾ। ਗੁਰੂ ਸਾਹਿਬ ਨੇ ਇਸ ਤਰ੍ਹਾਂ ਮਹਾਰਾਜ ਨੇ ਅਨੇਕਾਂ ਹੀ ਚੋਜ ਕੀਤੇ। ਫਿਰ ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ ਜੀ, ਉਹਨਾਂ ਦਾ ਵੀ ਜਨਮ ਹੋਇਆ ਘਰ ਦੇ ਵਿੱਚ, ਬੜੀਆਂ ਖੁਸ਼ੀਆਂ ਹੋਈਆਂ। ਤੇ ਗੁਰੂ ਸਾਹਿਬ ਜੀ ਜਦੋਂ 32 ਸਾਲਾਂ ਦੇ ਹੋਏ ਆ ਤਾਂ ਭਾਈ ਜੈ ਰਾਮ ਜੀ, ਗੁਰੂ ਨਾਨਕ ਸਾਹਿਬ ਜੀ ਦੇ ਭਣਵਈਏ, ਸੁਲਤਾਨਪੁਰ ਤੋਂ ਉਹਨਾਂ ਨੂੰ ਲੈਣ ਲਈ ਆਏ ਆ। ਫਿਰ ਮਹਾਰਾਜ ਸੁਲਤਾਨਪੁਰ ਗਏ ਆ। ਅੱਗੇ ਜਾ ਕੇ ਮੋਦੀ ਖਾਨਾ ਸੰਭਾਲਿਆ, ਤੇਰਾ ਤੇਰਾ ਤੋਲਿਆ ਤੇ ਉੱਥੇ ਜਾ ਕੇ ਅਨੇਕਾਂ ਹੀ ਕੌਤਕ ਕੀਤੇ ਆ। ਉਹ ਅਗਲੀ ਜਿਹੜੀ ਆ ਸਾਖੀਆਂ ਵਿੱਚ ਆਪਾਂ ਸਰਵਣ ਕਰਾਂਗੇ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ। ਤਾਂ ਇਸ ਤਰ੍ਹਾਂ ਭਾਈ ਗੁਰੂ ਨਾਨਕ ਸਾਹਿਬ ਜੀ ਦੇ ਬਾਲ ਚੋਜ ਤੇ ਰਾਏ ਬੁਲਾਰ ਜੀ ਨੂੰ ਮਹਾਰਾਜ ਨੇ ਆਖਿਆ ਸੀ, ਭਾਈ ਜਿਹੜੇ ਕੰਮ ਆਪਣੇ ਕਰਨ ਵਾਲੇ ਹੋਣ ਉਦਮ ਕਰਨਾ, ਜਦੋਂ ਨਾ ਹੋਣ ਤਾਂ ਰੱਬ ਦਾ ਨਾਮ ਜਪਣਾ, ਜ਼ੋਰ ਪਰਮੇਸ਼ਰ ਦੇ ਨਾਮ ਜਪਣ ਤੇ ਲਾਉਣਾ ਹੈ। ਤਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਭਲੀ ਕਰਨਗੇ। ਤਾਂ ਉਦੋਂ ਫਿਰ ਰਾਏ ਬੁਲਾਰ ਜੀ ਦਾ ਪਿਆਰ, ਗੁਰੂ ਨਾਨਕ ਸਾਹਿਬ ਜੀ ਫਿਰ ਦਰਸ਼ਨ ਦੇਣ ਜਾਂਦੇ ਰਹੇ ਆ। ਤੇ ਇਹ ਰਾਏ ਭੋਏ ਦੀ ਤਲਵੰਡੀ ਦਾ ਨਾਂ ਬਦਲਿਆ ਤੇ ਰਾਏਪੁਰ ਵੀ ਇਹਦਾ ਨਾਮ ਰਿਹਾ ਹੈ ਥੋੜ੍ਹਾ ਸਮਾਂ। ਨਾਨਕ ਆਇਣਾ ਹੋਇਆ, ਫਿਰ ਨਨਕਾਣਾ ਸਾਹਿਬ ਆਪਾਂ ਪਿਆਰ ਨਾਲ ਆਖਦੇ ਹਾਂ, ਸਤਿਕਾਰ ਨਾਲ। ਤਾਂ ਅੱਜ ਗੁਰੂ ਸਾਹਿਬ ਜੀ ਦਾ ਆਗਮਨ ਪੁਰਬ ਹੈ ਜੀ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਗੁਰੂ ਮਹਾਰਾਜ ਕਿਰਪਾ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਸ਼ਬਦਾਂ ਦੀ ਕਮਾਈ ਕਰਕੇ ਅਸੀਂ ਵੀ ਚੰਗਾ ਜੀਵਨ ਬਣਾਈਏ ਆਪਣਾ, ਤੇ ਗੁਰੂ ਦੇ ਇਤਿਹਾਸ ਨੂੰ ਹਿਰਦੇ 'ਚ ਵਸਾ ਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ ਜੀ। ਭੁੱਲ ਚੁੱਕ ਦੀ ਖਿਮਾ, ਅੱਗੇ ਵਾਸਤੇ ਅਸੀਸ ਬਖਸ਼ਣੀ ਜੀ। ਗੁਰੂ ਨਾਨਕ ਸਾਹਿਬ ਜੀ ਨੇ ਬਹੁਤਿਆਂ ਨੂੰ ਤਾਰਿਆ, ਆਕਾਸ਼ ਕੇ ਤਾਰੇ ਤੋ ਗਿਨੇ ਜਾਤ ਹੈ, ਪਰ ਜਿਨ੍ਹਾਂ ਨੂੰ ਬਾਬੇ ਨੇ ਤਾਰਿਆ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ